ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤਾਂ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਬਾਈ ਯਾਰ, ਮੈਨੂੰ ਇਹ ਦੱਸੋ ਕਿ ਏਜੰਟ ਮੈਨੂੰ ਏਜੰਟ ਚਾਹੀਦਾ ਜਿਹੜਾ ਸ਼ੈਂਗਨ ਦੇ ਵੀਜ਼ਾ ਲਵਾ ਦੇਵੇ ਉਹ ਜਿਹਦੇ
ਤੈਨੂੰ ਏਜੰਟ ਨਹੀਂ, ਤੈਨੂੰ ਕਰੰਟ ਚਾਹੀਦਾ। ਇਹਨੂੰ ਤੋਰੋ ਛੇਤੀ ਯਾਰ, ਭਾਵੇਂ ਨਾਗਾਲੈਂਡ ਤੋਰ ਦੋ।
ਵਿੱਚ ਸਤਾਈ ਕੰਟਰੀ ਫ੍ਰੀ ਹੁੰਦੀ ਆ। ਮੇਰਾ ਆਹ ਕੰਮ ਕਰੋ ਯਾਰ, ਮੈਨੂੰ ਏਜੰਟ ਲੱਭੋ ਐਦਾਂ ਦਾ।
ਸਤਾਈ ਚਪੇੜਾਂ ਮਿਲ ਜਾਣੀਆਂ ਫ੍ਰੀ ਚ ਇਮੀਗ੍ਰੇਸ਼ਨ ਵਾਲਿਆਂ ਕੋਲ। ਤੂੰ ਮੇਰਾ ਵੀਰ ਸਤਾਈ ਪਿੰਡ ਘੁੰਮ ਬਸ।
ਮੈਂ ਬੋਤਲ ਚ ਘੋਲ ਕੇ ਸਿਪ ਸਿਪ ਪੀਵਾਂ।
ਵੈਰ ਸੰਧੂ ਨਾਲ ਸੀ ਖਾਨ, ਗਰੀਬਾਂ ਦੇ ਸਿੰਗਰ।
ਨੀ ਮੈਂ ਦੁੱਖੜੇ ਫਰੋਲ ਕੇ ਗੈਰੀ ਸੰਧੂ ਪਾ ਕੇ।
ਗੈਰੀ ਸੰਧੂ ਨੂੰ ਕਬਜੀ ਹੋਈ ਆ, ਗੈਰੀ ਦੇ ਕੜਲ ਚੜ ਗਈ ਲੱਗਦਾ।
ਗੈਰੀ ਸੰਧੂ ਪਾ ਕੇ ਹੰਝੂਆਂ ਦੇ ਖਾਰੇ।
ਹਾਏ ਨੇ ਗੈਰੀ ਸੰਧੂ ਤੇਰੇ ਨਖਰੇ, ਵੈਰੀ ਸੰਧੂ ਤੇ ਫ੍ਰੀ ਖਾਨ।
ਓਏ, ਕੀ ਗੰਦ ਪਾਇਆ ਹੋਇਆ ਤੁਸੀਂ?
ਅੰਕਲ ਜੀ, ਆਂਟੀ ਨੂੰ ਮਾਰ ਨਾ ਦਿਓ। ਬਾਬਾ, ਤੂੰ ਬੁੜੀ ਮਾਰ ਦੇਣੀ ਆ ਕਿਸੇ ਦਿਨ।
ਚੁੱਪ ਕਰ, ਜੱਟ ਬੰਦਾ ਮਾਰ ਕੇ ਆਇਆ।
ਬੇਬੇ, ਹੋ ਜਾ ਸਿੱਧੀ, ਜੇ ਇਹ ਮਰ ਗਈ ਰੋਟੀ ਬਿਨਾ ਔਖਾ ਹੋ ਜੂ ਤੇਰਾ। ਹਟੀ ਨਾ ਬਾਬਾ, ਜਿੱਦਾਂ ਚਿਰ ਬੀਬੀ ਨੀਲੇ ਡਰਮ 'ਚ ਨਹੀਂ ਪਾਉਂਦੀ। ਬੜਾ ਚੰਗਾ ਹੁੰਦਾ ਸੀ, ਅੱਖਾਂ ਬੰਦ ਕਰਕੇ ਹੱਸਦਾ ਸੀ, ਦੰਦ ਕੱਢਦਾ ਹਰਾਮਜ਼ਾਦਾ। ਹੱਸਦਾ ਹੱਸਦਾ ਤੁਰ ਗਿਆ, ਬਹੁਤ ਮਾੜੀ ਗੱਲ ਹੋਈ।
ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿੰਨਾ ਦਾ ਸੀ ਦਰ
ਬਾਈ ਨੇ ਹੱਸ ਕੇ ਮੌਤ ਨੂੰ ਗਲੇ ਲਗਾਇਆ। ਹੱਸਦਾ ਕਿਉਂ ਆ, ਯਮਰਾਜ ਨੰਗਾ ਹੀ ਲੈਣ ਆ ਗਿਆ।
ਦਾ ਸੀ ਦਰਦੀ, ਮੌਤ ਕਿਸੇ ਨਾਲ ਕਿੱਥੋਂ।
ਸਾਲਾ ਅੱਖਾਂ ਖੋਲ ਕੇ ਦੇਖਦਾ ਪਿਆ, ਕਿਤੇ ਸੱਚੀ ਤੇ ਨਹੀਂ ਮਰ ਗਿਆ। ਵੀਰ, ਸਾਹ ਹੌਲੀ ਲੈ, ਸਭ ਨੂੰ ਪਤਾ ਲੱਗ ਜਾਣਾ।
ਸਭ ਕਲੀਆਂ ਕੁਲੀਆਂ, ਸਭ ਕਲੀਆਂ ਕੁਲੀਆਂ ਹੋ ਗਈਆਂ।
ਆ ਕਿਹੜਾ ਵਾਲ ਪੁੱਟੀ ਕਰਾਈ ਬੈਠਾ? ਵੀਰੇ, ਮੈਂ ਵੀ ਬਹੁਤ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਬਣੀ। ਵੀਰੇ, ਧੌਣ ਤੇ ਰੰਗ ਰਹਿ ਗਿਆ, ਉੱਤੇ ਵੀ ਲਵਾ ਲਿਓ।
ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀਆਂ।
ਬਾਈ ਹਲੇ ਸਿੰਗਲ ਕੋਟ ਮਾਰਿਆ ਲੱਗਦਾ, ਕੀ ਲੱਗਦਾ ਫਰਕ ਪਊਗਾ? ਇਹ ਪਟੀਨ ਭਰਤੀ ਆ, ਹਜੇ ਤਾਂ ਸਿੰਗਲ ਕੋਟ ਮਾਰਿਆ, ਦੂਜਾ ਕੋਟ ਸੁੱਕਣ ਤੋਂ ਬਾਅਦ ਮਾਰਨਾ।
ਅੱਛਾ, ਮੁਕੇਸ਼ ਅੰਬਾਨੀ ਜੀ। ਅੱਛਾ, ਉਹ ਮੈਂ ਨੰਬਰ ਨਹੀਂ ਸੀ ਸੇਵ ਕੀਤਾ ਤੁਹਾਡਾ, ਇਸ ਲਈ।
ਭੋਰੀ ਚੱਲ, ਮੈਂ ਵੀ ਵਾਈਫਾਈ ਲਵਾਇਆ। ਕੰਜਰਾ, ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਉਹਨੂੰ।
ਕੀ ਕੰਮ ਸੀ? ਅੱਛਾ, ਨਿਊ ਇਅਰ ਦੀ ਪਾਰਟੀ ਰੱਖੀ ਹੈ, ਇਨਵੀਟੇਸ਼ਨ ਕਾਰਡ ਦੇਣਾ ਤੁਹਾਨੂੰ।
ਕੰਜਰ ਦਿਆ, ਪਹਿਲਾਂ ਉਹਦੀ ਤਾਂ ਸੁਣ ਲਾ। ਤੈਨੂੰ ਝੂਠ ਬੋਲਦਾ, ਅੰਬਾਨੀ ਨਹੀਂ ਸੋਨੂ ਸਿੱਤ ਵਾਲਾ ਵਾ।
ਚਿੱਤ ਨੂੰ ਟਿਕਾਣੇ ਰੱਖ, ਤੇਰਾ ਹੀ ਆ ਮੈਂ, ਫਿਕਰ ਨਾ ਕਰ।
ਪਹਿਲਾਂ ਦੰਦ ਤਾਂ ਲਵਾ ਲਾ। ਰੋਟੀ ਮਿਲ ਗਈ ਕਿ ਰਾਤ ਦੀਆਂ ਲੱਤਾਂ ਖਾਧੀਆਂ ਢਿੱਡ 'ਚ? ਜਦੋਂ ਤੈਨੂੰ ਕਿਸੇ ਨੇ ਬੈੱਡ ਸਮੇਤ ਗਲੀ 'ਚ ਖਿੱਚਿਆ, ਫੇਰ ਗੱਲ ਕਰਾਂਗੇ।
ਟੋਰਾਂਟੋ ਚੋਂ ਖਿੱਚ ਕੇ ਲੈ ਆਊਂ, ਦੇਖ ਕੀ ਬਣਦਾ।
ਹਟੀ ਨਾ ਜਿੰਨਾ ਚਿਰ ਨੂੰਹ ਪੁੱਤਰ ਜੈ ਦਾ ਟੀਕਾ ਨਹੀਂ ਲਵਾ ਦਿੰਦੇ। ਟੋਰਾਂਟੋ ਬਾਈ, ਇਹੀ ਰੂਹਾਂ ਦਾ ਪਿਆਰ ਹੁੰਦਾ।
ਕੀਤੇ ਵੇਸਟ ਤੂੰ ਪੂਰੇ ਤਿੰਨ ਸਾਲ ਵੇ, ਉਦੋਂ ਕਿਉਂ ਨਹੀਂ ਦਿਲ ਮੰਗਿਆ?
ਨਾ ਯਾਰ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ। ਵੀਰ, ਏਦਾਂ ਕਰ, ਕੜਛੀ ਮੇਰੇ ਸਿਰ 'ਚ ਮਾਰ।
ਜਦੋਂ ਪੜ੍ਹਦੀ ਹੁੰਦੀ ਸੀ ਤੇਰੇ ਨਾਲ ਵੇ, ਉਦੋਂ ਕਿਉਂ ਨਹੀਂ ਦਿਲ ਮੰਗਿਆ?
ਮਰਨ ਦਾ ਸੌਖਾ ਤਰੀਕਾ ਦੱਸੋ ਯਾਰ, ਸਾਨੂੰ ਤਾਂ ਕਦੇ ਕਿਸੇ ਕੁੜੀ ਨੇ ਦੇਖਿਆ ਤੱਕ ਨਹੀਂ।
ਮੰਗਿਆ ਕੀ ਏ ਕਰਦੀ ਹੁੰਦੀ ਸੀ ਤੇਰੇ ਨਾਲ ਵੇ, ਉਦੋਂ ਕਿਉਂ ਨਹੀਂ
ਅਸੀਂ ਤਾਂ ਘਾਹ ਹੀ ਵੱਢਣ ਜੋਗੇ ਰਹਿ ਗਏ ਬਸ। ਮੇਰੀ ਫੋਨ ਦੀਆਂ ਦੋ ਕਿਸ਼ਤਾਂ ਰਹਿ ਗਈਆਂ, ਸਾਲਾ ਫੋਨ ਹੀ ਵੇਚ ਦੇਣਾ।
ਤੋਂ ਜੇ ਹੱਥ ਦਿੱਤੇ ਛਾਪ ਨੀ, ਆ ਜੱਟ ਨਾਲ ਬੈਠ ਬੈਠ ਕਿੰਨੇ ਖੜੇ ਹੋ।
ਜਵਾਕ ਦੇ ਨਾ ਮਾਰ ਦਈਂ ਪਤੰਦਰਾ, ਬਦਮਾਸ਼ੀ ਪੈਂਟ ਵਿੱਚ ਰਹਿ ਜਾਣੀ ਜਦੋਂ ਕਿਰਪਾਨ ਕੱਢੀ।
ਅੱਜ ਸਾਲੇ ਖੜਦੇ ਆ ਜੱਟ ਦੇ ਖਿਲਾਫ ਨੀ, ਆ ਜੱਟ ਨਾਲ ਬੈਠ।
ਮੇਲੇ ਚੋਂ ਲਈ ਕਿ ਦੁਸ਼ਹਿਰੇ ਚੋਂ? ਮਾਮਾ, ਅੱਖਾਂ ਤੇ ਖੋਲ ਲਾ, ਜਵਾਕ ਦੇਖਦਾ ਕਰਦਾ ਕੀ ਆ।
ਜੇਲ੍ਹ ਵੀ ਤਾਂ ਬੰਦਿਆਂ ਦੇ ਵਾਸਤੇ ਬਣੀ ਐ, ਇਸ ਗੱਲ ਨੂੰ ਤਾਂ ਜਾਣਦਾ ਏ ਜੱਗ ਨੀ। ਜੇਲ੍ਹ ਵੀ ਤਾਂ
ਮੈਨੂੰ ਲੱਗਦਾ ਤੂੰ ਜੇਲ੍ਹ 'ਚ ਬਹਿ ਕੇ ਲਿਖਿਆ ਗਾਣਾ। ਅੱਧੀ ਜੇਲ੍ਹ ਤਾਂ ਚੋਰੀ ਦੇ ਪਰਚਿਆਂ ਨਾਲ ਭਰੀ ਹੁੰਦੀ ਆ। ਵੀਰ, ਇੰਨਾ ਵਧੀਆ ਸਰੀਰ ਦਿੱਤਾ ਰੱਬ ਨੇ, ਚੋਰੀਆਂ ਚੋਰੀਆਂ ਕਰਿਆ ਕਰ।
ਜੇਲ੍ਹ ਵੀ ਤਾਂ ਬੰਦਿਆਂ ਦੇ ਵਾਸਤੇ ਬਣੀ ਐ, ਇਸ ਗੱਲ ਨੂੰ ਤਾਂ ਜਾਣਦਾ ਏ ਜੱਗ ਨੀ।
ਜੇ ਇਹ ਗਾ ਸਕਦਾ, ਮੈਨੂੰ ਕੀ ਹੋਇਆ ਵਾ? ਵੀਰ, ਜੇਲ੍ਹ ਬੰਦਿਆਂ ਵਾਸਤੇ ਹੁੰਦੀ ਕਿ ਇੱਛਾਧਾਰੀ ਸਲੇਡਿਆਂ ਵਾਸਤੇ? ਵੀਰ, ਤੜਕੇ ਉੱਠ ਕੇ ਤੇਜ਼ਾਬ ਦੇ ਗਰਾਰੇ ਕਰਿਆ ਕਰ ਤੇ ਕੇਸੀ ਇਸ਼ਨਾਨ।
ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ ਆ।
ਆ ਗਾਣਾ ਪੂਰਾ ਜਚਿਆ, ਅੱਜ ਗੀਤ ਦਾ ਪੂਰਾ ਪਤਾ ਲੱਗਾ। ਦੇਖਦੇ ਆ ਕਿਹੜੀ ਜ਼ਿਆਦਾ ਨਿਖਰੂਗੀ।
ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ।
ਠੇਕਾ ਮਾਰਿਆ ਲੱਗਦਾ ਠੇਕੇਦਾਰ ਨੇ, ਲੱਗਦਾ ਇਕੱਠਾ ਡੱਬਾ ਮੰਗਵਾ ਲਿਆ ਇਹਨਾਂ ਨੇ।
ਦੀ ਕੁੜੇ ਤਿਆਰੀ ਆ।
ਦੇਖ ਲਵੋ, ਕੋਈ ਰਹਿ ਨਾ ਗਈ ਹੋਵੇ। ਕੋਲਗੇਟ ਲਾ ਕੇ ਬੈਠ ਗਏ ਲੱਗਦਾ ਸਾਰੇ। ਤਿਆਰੀ ਤੇ ਪੂਰੀ ਲੱਗਦੀ ਆ।
ਵਾਲਾ ਮੈਂ ਆ ਤੇਰੀ ਵਾਈਫ ਸੋਹਣਿਆ, ਕਿੰਨੀ ਸੋਹਣੀ ਚੱਲੇ ਸਾਡੀ ਲਵ ਲਾਈਫ ਸੋਹਣਿਆ।
ਬਾਈ, ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ। ਏ ਆਈ ਆ ਕਹਿ ਦੋ ਕੋਈ ਯਾਰ, ਤੜਕੇ ਹੀ ਸਾੜਦੇ ਨੇ।
ਤੇਰੀ ਮਾਂ ਮੇਰੀ ਸੱਸ ਤੇ ਮੈਨੂੰ ਆਵੇ, ਜੋ ਰਾਜੇ ਰਾਣੀਆਂ ਕਹਾਣੀਆਂ 'ਚ ਉਹ
ਸਾਨੂੰ ਤੇ ਤੜਕੇ ਤੜਕੇ ਹੀ ਸਾੜਦੇ ਨੇ। ਕਿਉਂ ਸਾਡੀ ਛਾਤੀ 'ਚ ਲੱਤਾਂ ਮਾਰਦਾ? ਤੁਸੀਂ ਤਾਂ ਚਲੋ ਸੁਖੀ ਨੇ, ਪਰ ਸਾਨੂੰ ਕਿਉਂ ਦੁਖੀ ਕੀਤਾ?
ਕਹਾਣੀਆਂ 'ਚ ਉਹ ਆਵੇ, ਜੋ ਗੱਲਾਂ ਸਾਗਰਾਂ ਦੇ ਪਾਣੀਆਂ 'ਚ ਉਹ ਆਵੇ।
ਮੈਂ ਨਹੀਂ ਮੰਨਦਾ ਏ ਆਈ ਆ। ਬਾਈ, ਦਿਨ 'ਚ ਕਿੰਨੀ ਵਾਰ ਨਹਾਉਂਦਾ ਰਹਿੰਦਾ, ਮੈਨੂੰ ਵੀ ਦੱਸ। ਲਾਈਫ ਜੇ ਸਾਡੀ ਖਰਾਬ ਜੇ ਭਾਊ।
ਕਿਉਂ ਰੁੱਸ ਰੁੱਸ ਕੇ ਕੋਲੋਂ ਲੰਘਦਾ, ਸਾਡੀ ਜਾਨ ਸੂਲੀ।
ਮਾਤਾ, ਤੇਰੀ ਪੈਨਸ਼ਨ ਕੱਟ ਦੇਣਗੇ ਵੀਡੀਓ ਦੇਖ ਕੇ। ਲੋਕੀ ਤੁੱਕੇ ਐਵੇਂ ਲਾਈ ਜਾਂਦੇ, ਅਗਲੀ ਨੂੰ ਭਾਵੇਂ ਪੈਨਸ਼ਨ ਨਾ ਮਿਲੀ ਹੋਵੇ, ਟੈਨਸ਼ਨ ਲੈਂਦੀ ਹੋਵੇ। ਮਾਤਾ, ਪੋਤੇ ਖਿਡਾਉਣ ਦੀ ਉਮਰ 'ਚ ਪਿਆਰ ਕਰੀ ਬੈਠੀ ਆ।
ਸਾਡੀ ਜਾਨ ਸੂਲੀ ਤੇ ਟੰਗਦਾ, ਓ ਖੁੱਲ ਕੇ ਮੰਗ ਲੈ ਜੋ ਤੂੰ ਮੰਗਦਾ।
ਮਾਤਾ, ਟੈਨਸ਼ਨ ਨਾ ਲਈ, ਭਗਵੰਤ ਮਾਨ ਹਜ਼ਾਰ ਰੁਪਇਆ ਦਿੰਦਾ ਵਾ। ਆ ਪੱਖੇ 'ਚ ਕਰੰਟ ਨਹੀਂ ਆਉਂਦਾ। ਮਾਤਾ, ਇੰਨੀ ਛੋਟੀ ਉਮਰ 'ਚ ਕਿਹੜਾ ਰੋਗ ਲਵਾ ਲਿਆ?
ਖੁੱਲ ਕੇ ਮੰਗ ਲੈ ਜੋ ਤੂੰ ਮੰਗਦਾ, ਆ ਦਿਲਦਾਰਾ ਓਏ।
ਇਹਨਾਂ ਨੂੰ ਇੰਸਟਾਗ੍ਰਾਮ ਬਾਰੇ ਦੱਸਿਆ ਕਿੰਨੇ ਆ? ਆਂਟੀ, ਕੁਝ ਨਹੀਂ ਹੋਇਆ, ਉੱਠ ਕੇ ਰੋਟੀ ਸਬਜ਼ੀ ਕਰ ਲਾ। ਬਾਬਾ ਭਲੀ ਕਰੇ।
ਮੈਂ ਛੱਡ ਕੇ ਨਾ ਕਿਉਂ ਮਾਰਨੇ ਗੋਲੀ ਮਹਿੰਗੀ ਬੰਦੇ ਟੱਕੇ ਦੇ ਰਕਾਨੇ।
ਇਹ ਮੱਝ ਕਿਸ ਦੀ ਖੁੱਲ ਗਈ ਓਏ? ਕਮਾਦ ਚੋਂ ਨਿਕਲਿਆ ਸੂਰ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਉਹਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.